Matt Te Parda video ਵਿੱਚ ਜਿਵੇਂ ਕਿ ਵਿੱਕੀ ਦੇ ਪਿੱਛੇ ਪੁਲਿਸ ਹੁਣ ਪੈ ਗਈ ਆ ਹੱਥ ਧੋ ਕੇ, ਤੇ ਵਿੱਕੀ ਕਿੱਥੇ ਜਾ ਕੇ ਫੜਿਆ ਜਾਂਦਾ ਹੈ, ਆਪਾਂ ਤੁਹਾਨੂੰ ਦੱਸਾਂਗੇ ਅੱਜ ਦੀ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਵੇਖਿਓ। ਸੋ ਜਿਵੇਂ ਕਿ ਅਮਨ ਪੇਸ਼ ਹੋ ਜਾਂਦਾ ਹੈ ਜਾ ਕੇ ਥਾਣੇ, ਕਿਉਂਕਿ ਉਸਦਾ ਡੈਡੀ ਫੜਿਆ ਗਿਆ ਹੈ ਤੇ ਇਸ ਕਰਕੇ ਉਸਨੂੰ ਲੱਗਦਾ ਹੈ ਕਿ ਜੇਕਰ ਮੈਂ ਉੱਥੇ ਨਾ ਗਿਆ ਤੇ ਮੇਰੇ ਡੈਡੀ ਦਾ ਮੁਫਤ ਵਿੱਚ ਹੀ ਕੁਟਾਪਾ ਚੜ੍ਹ ਜਾਣਾ ਹੈ, ਤੇ ਅਮਨ ਨੂੰ ਉੱਥੇ ਜਾਣਾ ਹੀ ਪੈਂਦਾ ਹੈ। ਤੇ ਵਿੱਕੀ ਇਹ ਗੱਲ ਕਹਿ ਦਿੰਦਾ ਅਮਨ ਨੂੰ ਕਿ ਉੱਥੇ ਜਾ ਕੇ ਮੇਰਾ ਨਾਂ ਨਾ ਲਈਂ, ਕਿਉਂਕਿ ਵਿੱਕੀ ਨੂੰ ਖਤਰਾ ਹੈ ਕਿ ਜੇਕਰ ਹੁਣ ਅਮਨ ਨੇ ਮੇਰਾ ਨਾਂ ਲੈ ਦਿੱਤਾ ਤੇ ਮੈਂ ਵੀ ਫੜਿਆ ਜਾਣਾ ਹੈ। ਪਰ ਅਮਨ ਉੱਥੇ ਨਾਂ ਨਹੀਂ ਵੀ ਲੈਣਾ ਚਾਹੁੰਦਾ ਸੀ, ਪਰ ਜਦ ਪੁਲਿਸ ਵਾਲੇ ਉਸਦਾ ਪੂਰਾ ਕੁਟਾਪਾ ਚਾੜ੍ਹਦੇ ਨੇ ਤੇ ਫਿਰ ਅਮਨ ਨੂੰ ਦੱਸਣਾ ਹੀ ਪੈਂਦਾ ਹੈ ਵਿੱਕੀ ਬਾਰੇ। ਤੇ ਪੁਲਿਸ ਵਾਲੇ ਪੁੱਛਦੇ ਨੇ ਕਿ ਤੇਰੇ ਨਾਲ ਕੌਣ ਰਲਿਆ ਹੋਇਆ ਹੈ ਤੇ ਤੁਸੀਂ ਕੌਣ ਦੋ ਜਾਣੇ ਵਾਰਦਾਤਾਂ ਕਰ ਰਹੇ ਹੋ, ਕਿਉਂਕਿ ਬੇਬੇ ਬਾਪੂ ਉਸ ਮੁੰਡੇ ਨੂੰ ਕਹਿੰਦੇ ਨੇ ਪਛਾਣ ਕੇ ਕਿ ਇਹ ਇੱਦਾਂ ਦਾ ਹੀ ਲੱਗਦਾ ਸੀ, ਇੱਕ ਇਸ ਦੇ ਨਾਲ ਹੋਰ ਸੀ। ਸੋ ਇਸ ਕਰਕੇ ਉਹਦੇ ਮੂੰਹੋਂ ਕਢਵਾ ਲੈਂਦੇ ਨੇ। ਫਿਰ ਉਹ ਵਿੱਕੀ ਦਾ ਸਾਰਾ ਘਰ ਟਿਕਾਣਾ ਪਤਾ ਕਰਦੇ ਨੇ। ਸੋ ਪੁਲਿਸ ਵਾਲੇ ਪਹੁੰਚ ਜਾਂਦੇ ਨੇ ਵਿੱਕੀ ਦੇ ਘਰ ਤੇ ਉੱਥੇ ਜਾਂਦਿਆਂ ਨੂੰ ਵਿੱਕੀ ਤਾਂ ਹੁੰਦਾ ਨਹੀਂ, ਪਰ ਪ੍ਰੀਤ ਸੰਦੀਪ ਉਸਨੂੰ ਮਿਲਦੀਆਂ ਨੇ। ਸੋ ਉੱਥੇ ਨਾਲ ਹੀ ਵਿੱਕੀ ਦੀ ਮੰਮੀ। ਸੋ ਜਦ ਪੁਲਿਸ ਵਾਲੇ ਪੁੱਛਦੇ ਨੇ ਤਾਂ ਅੱਗੋਂ ਇਹ ਕਹਿ ਦਿੰਦੇ ਨੇ ਕਿ ਵਿੱਕੀ ਤਾਂ ਕਿਸੇ ਕੰਮ 'ਤੇ ਦੂਰ ਗਿਆ ਹੋਇਆ ਹੈ, ਕਿਉਂਕਿ ਵਿੱਕੀ ਦੀ ਮੰਮੀ ਪਹਿਲਾਂ ਵੀ ਪਰਦੇ ਪਾ ਦਿੰਦੀ ਆ ਤੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਰੈਸਟੋਰੈਂਟ ਵਾਲੇ ਨੇ ਪੁਲਿਸ ਭੇਜ ਦਿੱਤੀ ਆ, ਤੇ ਪ੍ਰੀਤ ਨੂੰ ਵੀ ਇਹ ਵੀ ਲੱਗ ਰਿਹਾ ਹੁੰਦਾ। ਪਰ ਜਦ ਪੁਲਿਸ ਵਾਲੇ ਦੱਸਦੇ ਨੇ ਕਿ ਉਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਤੇ ਚੋਰੀਆਂ ਕਰ ਰਹੇ ਨੇ, ਲੁੱਟਾਂ ਖੋਹਾਂ ਕਰ ਰਹੇ ਨੇ, ਫੋਨ ਖੋਹ ਰਹੇ ਨੇ, ਸਾਰਾ ਕੁਛ ਜਦ ਦੱਸਦਾ ਏ ਤੇ ਇਹ ਵੀ ਜਦ ਕਹਿੰਦੇ ਆ ਕਿ ਇੱਕ ਛੋਟੇ ਜਿਹੇ ਮੁੰਡੇ ਕੋਲੋਂ ਫੋਨ ਖੋਹਿਆ ਸਕੂਲ ਦੇ ਤੋਂ, ਤੇ ਇਹ ਗੱਲ ਸੁਣ ਕੇ ਸੰਦੀਪ ਨੂੰ ਨਾਲ ਹੀ ਸਮਝ ਆ ਜਾਂਦੀ ਆ ਕਿ ਕਰਨ ਦੇ ਸਕੂਲ ਦਾ ਮੁੰਡਾ ਹੀ ਹੋਵੇਗਾ। ਇਹ ਸੁਣ ਕੇ ਪ੍ਰੀਤ ਤੇ ਸੰਦੀਪ ਦੇ ਬਹੁਤ ਜ਼ਿਆਦਾ ਹੁੰਦੀਆਂ ਨੇ ਹੈਰਾਨ, ਪਰ ਉੱਥੇ ਹੀ ਵਿੱਕੀ ਦੀ ਮਾਂ ਪਰਦੇ ਪਾਉਣੇ ਸਟਾਰਟ ਕਰ ਦਿੰਦੀ ਆ ਤੇ ਇਹ ਕਹਿੰਦੀ ਆ ਕਿ ਮੇਰਾ ਮੁੰਡਾ ਇੱਦਾਂ ਦਾ ਬਿਲਕੁਲ ਵੀ ਨਹੀਂ ਹੈਗਾ, ਉਹ ਤਾਂ ਕਿਤੇ ਦੂਰ ਕੰਮ 'ਤੇ ਗਿਆ ਏ ਤੇ ਉਹ ਉੱਥੇ ਕੰਮ ਕਰਦਾ ਏ। ਪਰ ਪੁਲਿਸ ਵਾਲੇ ਕਹਿੰਦੇ ਨੇ ਕਿ ਉਹ ਤੁਹਾਨੂੰ ਇਹੀ ਕਹਿ ਕੇ ਗਿਆ ਹੋਣਾ ਏ ਤੇ ਬਾਹਰ ਜਾ ਕੇ ਉਹ ਲੁੱਟਾਂ ਖੋਹਾਂ ਕਰ ਰਿਹਾ ਏ, ਸਾਨੂੰ ਪਤਾ ਲੱਗਾ ਏ ਕਿ ਉਹ ਤੁਹਾਡਾ ਏ ਤੇ ਜਿੱਥੇ ਵੀ ਹੈਗਾ ਉਸਨੂੰ ਕੱਢ ਦਿਓ ਬਾਹਰ, ਨਹੀਂ ਤਾਂ ਜੇਕਰ ਤੁਹਾਡੇ ਘਰ ਕੋਈ ਹੋਰ ਬੰਦਾ ਹੈਗਾ ਅਸੀਂ ਉਹਨੂੰ ਲੈ ਜਾਵਾਂਗੇ, ਨਹੀਂ ਤਾਂ ਜਨਾਨੀ ਪੁਲਿਸ ਮੰਗਾ ਕੇ ਕਿਸੇ ਜਨਾਨੀ ਨੂੰ ਅੰਦਰ ਰੱਖਾਂਗੇ ਤੇ ਆਪੇ ਵੇਖਿਓ ਕਿਵੇਂ ਆਉਂਦਾ ਪਿੱਛੇ। ਸੋ ਇਹ ਸੁਣ ਕੇ ਪ੍ਰੀਤ ਬਹੁਤ ਜ਼ਿਆਦਾ ਡਰਦੀ ਆ ਤੇ ਉਹ ਇਹ ਕਹਿੰਦੀ ਆ ਕਿ ਉਹ ਤਾਂ ਸਾਨੂੰ ਕੁਛ ਵੀ ਨਹੀਂ ਦੱਸਦਾ, ਘਰੋਂ ਬਾਹਰ ਰਹਿੰਦਾ, ਸਾਨੂੰ ਉਸਦੇ ਬਾਰੇ ਕੁਝ ਵੀ ਨਹੀਂ ਪਤਾ। ਪੁਲਿਸ ਵਾਲੇ ਉਹਨਾਂ ਨੂੰ ਧਮਕੀਆਂ ਦਿੰਦੇ ਆ ਕਿ ਜੇਕਰ ਤੁਸੀਂ ਦੋ ਤਿੰਨ ਘੰਟਿਆਂ ਦੇ ਵਿੱਚ ਉਸਨੂੰ ਲੈ ਕੇ ਥਾਣੇ ਨਾ ਪਹੁੰਚੀਆਂ ਤਾਂ ਅਸੀਂ ਤੁਹਾਡੇ ਘਰ ਦੀ ਕਿਸੇ ਜਨਾਨੀ ਨੂੰ ਹੀ ਲੈ ਕੇ ਜਾਵਾਂਗੇ। ਇਹ ਸੁਣ ਕੇ ਸੰਦੀਪ ਪ੍ਰੀਤ ਬਹੁਤ ਡਰਦੀਆਂ ਨੇ ਤੇ ਉਹ ਪੁਲਿਸ ਵਾਲਿਆਂ ਨੂੰ ਇਹ ਕਹਿੰਦੀਆਂ ਨੇ ਕਿ ਸਾਨੂੰ ਉਸ ਬਾਰੇ ਸੱਚੀ ਕੁਛ ਨਹੀਂ ਪਤਾ, ਉਹ ਤਾਂ ਘਰ ਵਿੱਚ ਕਿੰਨੇ ਦਿਨ ਹੋ ਗਏ ਆਇਆ ਨਹੀਂ, ਸਾਨੂੰ ਨਹੀਂ ਪਤਾ ਉਹ ਕੀ ਕਰਦਾ ਫਿਰ ਰਿਹਾ ਏ, ਜੇ ਤੁਹਾਨੂੰ ਲੱਭਦਾ ਏ ਤੇ ਫੜ ਲਓ। ਸੋ ਇਹ ਕਹਿਣ ਲੱਗ ਪੈਂਦੀਆਂ ਨੇ ਤੇ ਉੱਥੇ ਹੀ ਵਿੱਕੀ ਦੀ ਮੰਮੀ ਬੜਾ ਗੁੱਸੇ ਨਾਲ ਬੋਲਦੀ ਆ ਤੇ ਇਹ ਕਹਿੰਦੀ ਆ ਕਿ ਉਸਦਾ ਜਦ ਕੋਈ ਕਸੂਰ ਨਹੀਂ ਤੇ ਤੁਸੀਂ ਕਿਵੇਂ ਫੜ ਸਕਦੇ ਹੋ। ਸੋ ਹੁਣ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਆ, ਜੇਕਰ ਵਿੱਕੀ ਨੂੰ ਉੱਥੇ ਨਹੀਂ ਲੈ ਕੇ ਪਹੁੰਚੇਗਾ ਤਾਂ ਫਿਰ ਉਹਨਾਂ ਦੇ ਨਾਲ ਜੋ ਹੋਵੇਗਾ ਉਹ ਆਪਾਂ ਦੇਖਾਂਗੇ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।